ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਸਾਹਿਬ ਦੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਵਾ ਇੱਕ ਗਾਂ ਤੇ ਇੱਕ ਮੱਝ ਨਾ।
ਇੱਕ ਗਾਂ ਤੇ ਇੱਕ ਮੱਝ ਜੀ।
ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਗਾਂ ਵਿਖਾ ਦਿੰਦੇ ਹਾਂ।
ਚਲੋ ਪਹਿਲਾਂ ਗਾਂ ਵਿਖਾ ਦਈਏ। ਚੰਗੇ ਕੱਦ ਕਾਠ ਚ ਆ ਤੇ ਜਰਸੀ ਕ੍ਰੋਸ ਚ ਆ ਜਿਹੜੀ।
ਹਾਂਜੀ।
ਸੂਆ ਕਿੰਨਵਾਂ ਵੀਰ ਜੀ ਇਹਦਾ?
ਭਾਈ ਪਹਿਲਾ ਸੂਆ ਸੂਈ ਜੇ।
ਅੱਛਾ।
ਇਹਨੂੰ ਮੰਨ ਲਓ ਗਾੜੀ ਗਰਮੀ ਆਉਣ ਦੀ, ਭਾਵੇਂ ਧੁੱਪੇ ਬੰਦ, ਇੱਥੇ ਮਰਜ਼ੀ ਬੰਦ, ਇਹਨੂੰ ਵੀ ਪਰਵਾਹ ਨੇ, ਦੁੱਧ ਚਵਾਈ ਜਾਣਾ।
ਠੀਕ ਆ।
ਸਿੰਪਲ ਸੁੰਪਲ ਚੰਗਾ ਵਾ, ਠੰਡੀ ਧੀਰੀ ਆ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਭਾਜੀ ਆਹ ਬੱਚਾ ਜੇ ਕੋਈ 10 ਦਿਨ ਲਾ ਲੇ, ਕੋਈ ਭਾਵੇਂ 15 ਦਿਨ ਲਾ ਲੇ, ਪੁਰਲਾ ਬੱਚਾ ਜੇ, ਵੱਛਾ ਜੇ ਦਾ।
ਇਹ ਆਹ ਵਾਲਾ ਬੱਚਾ ਜੇ ਇਹਦਾ, ਤਾਜ਼ਾ ਹੀ ਆ ਬੱਚਾ, ਬਹੁਤੇ ਦਿਨਾਂ ਦਾ ਨਹੀਂ ਆ। ਬਾਕੀ ਕੋਈ ਵੀਰ ਆਪਣੇ ਹਿਸਾਬ ਨਾਲ ਲਾ ਲੇ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਆ?
ਹੁਣ ਵੀ ਦੀ 15 ਕਿਲੋ ਹੈ, ਬਿਲਕੁਲ ਤਿਆਰ ਜੇ, ਕੰਡੇ ਵਾਲਾ, ਘਰੋਂ ਚਵਾ ਦਾਂਗੇ।
ਤਿਆਰ ਬਿਲਕੁਲ, ਜਿਹੜਾ ਘਰੋਂ ਚਵਾ ਦੋਗੇ? ਵੱਧ ਸਕਦੀ ਦੁੱਧ ਹੋਰ?
ਦੁੱਧੋਂ ਭਾਜੀ ਸੇਵਾ ਵਾਲਾ ਬੰਦਾ ਲਾਏ ਤੇ 20 ਕਿਲੋ ਵਛੀ ਦੁੱਧ ਕਰ ਦੂਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਹੁਣ ਮੌਕੇ ਤੇ ਕਹਿੰਦੇ ਵੀ 15 ਲੀਟਰ ਹੈਗਾ ਏ, ਉਹ ਤੁਸੀਂ ਆਪਣਾ ਦੋ ਟਾਈਮ ਚੋ ਲੈਣਾ। ਬਾਕੀ ਕੱਦ ਕਾਠ ਦੀ ਚੰਗੀ ਆ, ਥੱਲੇ ਵੀ ਫਿਕਸ ਜੇ ਬਹਾਨੇ ਦੀ ਆ ਜਿਹੜੀ।
ਕੱਦ ਬੜਾ ਹਰਪ੍ਰੀਤ ਜੀ ਵੱਛੀ ਦਾ, ਬੱਸੇ ਦੀ ਔਲ ਕਰਦੀ ਵਾ
ਆ ਦੇਖ ਸਕਦੇ ਹਵਾਨੇ ਤੇ ਲਾਗੇ ਤੋਂ, ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ?
ਵੀਰ ਜੀ। ਠੰਡੀ ਧੀਰੀ ਵੈੜ ਜੇ, ਬੱਚਾ ਉਹਨਾਂ ਬਾਟੇ ਤੇ ਲਾਇਆ ਵੀਰਾਂ ਨੇ।
ਹਾਂਜੀ। ਅੱਛਾ।
ਸੂਈ ਦੀ ਵੀਡੀਓ ਦੇ ਦਾਂਗੇ, ਜਦੋਂ ਜੇਰ ਸੁੱਟਣ ਦੀ ਸਾਰੀ ਵੀਡੀਓ ਆਪਣੇ ਕੋਲ ਹੈ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ?
ਮੁੱਲ ਤੇ ਭਾਜੀ ਭਾਵੇਂ ਵੈੜ 80,000 ਦੀ ਵੇਚ ਦਈਏ, ਪਰ ਆਪਾਂ ਨੂੰ ਮਿਲੀ ਭਾਅ ਨਾ, ਆਪਾਂ ਭਾਅ ਨਾ ਦੇਣੀ ਹੈ।
ਹਾਂਜੀ, ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ ਆ?
50,000 ਚ ਮਾਨਤਾ ਜੀ।
ਖੁੱਲਾ ਕਰ ਦੋਗੇ?
ਫੋਨ ਲਾਵੇ ਕੋਈ ਵੀਰ ਭਰਾ, ਮੋੜਦੇ ਹੀ ਨਹੀਂ, ਮੋੜਦੇ ਨਹੀਂ ਭਾਜੀ।
ਅੱਛਾ, ਖਾਲੀ ਨਹੀਂ ਮੋੜਨਾ ਕਿ?
ਪਰ ਬਾਕੀ ਜਿਹੜੇ ਵੀਰ ਨੂੰ ਪਤਾ ਨਾ ਚੀਜ਼ ਦੀ ਸਾਰ ਆ ਵੱਛੀ ਦੀ, ਉਹਨੇ 2 ਹੀ ਮਿੰਟ ਲਾਉਣੇ ਆ।
ਹਾਂਜੀ, ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ।
ਵੈੜ ਦੇ ਹਿਸਾਬ ਨਾਲ ਮੁੱਲ ਲਾ ਕੇ ਲੈ ਜੇ। ਬਾਕੀ ਵੱਛੀ ਦਾ 70-75,000 ਰੁਪਇਆ ਮੁੱਲ ਕਰਾਉਂਦੀ ਵੱਛੀ, ਪਰ ਆਪਾਂ ਨੂੰ ਭਾਜ ਮਿਲੀ, ਆਪਾਂ ਭਾਜ ਦੇਣੀ ਆ।
ਠੀਕ ਆ। ਤੇ ਆ ਮੱਝ ਗੱਭਣ ਆ ਹਨਾ?
ਮੱਝ ਭਾਜੀ ਫੁੱਲ ਵੱਡੀ ਜੇ, ਸਿੰਗ ਸੁੰਗ ਮੈਂਹ ਦਾ ਵੇਖ ਲਓ, ਫੇਸ ਕੁਆਲਿਟੀ ਮੈਂਹ ਦੀ ਵੇਖ ਲਓ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਇਹ 11-12 ਕਿਲੋ ਦੁੱਧ ਦਿੰਦੀ ਆ। ਇਹ ਬੰਦੇ ਬਾਪੂ ਵਿਚਾਰਾ ਦੇ ਕੋਲ ਸਾਂਭੀ ਨਹੀਂ ਜਾਂਦੀ ਹੁਣ।
ਠੀਕ ਹੈ।
ਹਾਂਜੀ।
ਤੋਰ ਦੋ ਫਿਰ ਇੱਕ ਵਾਰੀ।
ਤੀਜਾ ਸੂਆ ਸੂਣਾ ਜੇ।
ਠੀਕ ਹੈ।
ਹਾਂਜੀ।
ਤੀਸਰਾ ਸੂਆ ਜਿਹੜਾ ਕਹਿੰਦੇ ਵੀ ਸੂਣਾ ਹੈ, ਬਾਕੀ ਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ। ਬਾਕੀ ਇਹ ਵੀ ਅਜੇ ਤਿਆਰ ਹੋਣੀ ਆ ਥੱਲਿਓਂ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ?
ਮੁੱਲ ਭਾਈ ਭਾਵੇਂ 70 ਕਰ ਲਈਏ, 75 ਕਰ ਲਈਏ, ਤੁਹਾਨੂੰ ਪਤਾ ਮਈਆਂ ਦਾ ਬਾਜ਼ਾਰ ਹੀ ਬੜਾ, ਮੈਂਹ ਮਿਲਦੀ ਔਖੀ ਆ।
ਹਾਂਜੀ।
65,000 ਚ ਮਾਣ ਤਾਨ ਕਰਾਂਗੇ।
ਖੁੱਲ੍ਹਾ ਹੀ?
ਖੁੱਲ੍ਹਾ ਹੀ।
ਠੀਕ ਹੈ।
ਫੋਨ ਲਾਵੇ, ਮੋੜਨਾ ਹੀ ਨਹੀਂ ਕਿਸੇ ਵੀਰ ਭਰਾ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਗੱਬਣ ਜੀ ਵੀਰ ਜੀ ਆਪਣੀ ਪਾਸ ਕਰਕੇ ਲੈ ਜਾਓ।
ਹਾਂਜੀ।
ਉਹ ਸੂਈ ਸਵਾਈ ਚੋ ਕੇ ਲੈ ਜਾਓ।
ਠੀਕ ਹੈ।
ਹਾਂਜੀ।
ਜੋ ਵੀ ਕੁਛ ਹੈ ਇੱਥੋਂ ਵੇਖ ਕੇ ਲੈ ਜਾਓ, ਹਨਾ?
ਜੋ ਕੁਝ ਹੈ ਵੀਰ ਜੀ ਇੱਥੇ ਤਸੱਲੀ ਕਰ ਲਓ ਮਰੀਜ਼ ਦੀ।
ਇੱਥੇ ਤਸੱਲੀ ਕਰ ਲਓ, ਜੋ ਵੀ ਕੁਛ ਆ ਸਾਰਾ ਕੁਝ ਇੱਥੇ ਹੀ ਆਪਣਾ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖਰੀਦੋ ਜੀ।